ਘਰ 'ਚ ਨਹੀਂ ਟਿਕਦਾ ਪੈਸਾ ਤਾਂ ਇਸ ਦਿਸ਼ਾ 'ਚ ਰੱਖ ਦਿਓ ਮੋਰ ਪੰਖ। ਦੋਸਤੋ, ਮੋਰ ਪੰਖ ਦਾ ਘਰ ਵਿੱਚ ਹੋਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਹ ਜਿਸ ਸਥਾਨ ਤੇ ਵੀ ਹੁੰਦਾ ਹੈ, ਉੱਥੋਂ ਦੀ ਨਕਾਰਾਤਮਕ ਊਰਜਾ ਨੂੰ ਨਸ਼ਟ ਕਰ ਦਿੰਦਾ ਹੈ। ਸ਼ਾਸਤਰਾਂ ਵਿੱਚ ਮੋਰ ਪੰਖ ਨੂੰ ਸੁੱਖ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਗਿਆ ਹੈ। ਇਹ ਬਹੁਤ ਹੀ ਚਮਤਕਾਰੀ ਹੋਣ ਦੇ ਨਾਲ ਨਾਲ ਘਰ ਦੇ ਵਾਸਤੂ ਦੋਸ਼ ਨੂੰ ਵੀ ਘੱਟ ਕਰਨ ਵਿੱਚ ਸਹਾਇਕ ਹੈ। vastu Shastra ਵਿੱਚ ਮੋਰ ਪੰਖ ਨੂੰ ਘਰ ਵਿੱਚ ਰੱਖਣ ਦੇ ਨਿਯਮ ਦੱਸੇ ਗਏ ਹਨ। ਜੇਕਰ ਤੁਸੀਂ ਇਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋ ਤਾਂ ਹੀ ਇਸ ਦਾ ਸਕਾਰਾਤਮਕ ਪ੍ਰਭਾਵ ਦੇਖਣ ਨੂੰ ਮਿਲਦਾ ਹੈ। vastu Shastra ਵਿੱਚ ਮੋਰ ਪੰਖ ਨੂੰ ਰੱਖਣ ਦੀ ਸਹੀ ਦਿਸ਼ਾ ਅਤੇ ਥਾਂ ਬਾਰੇ ਦੱਸਿਆ ਗਿਆ ਹੈ। ਜੇਕਰ ਤੁਸੀਂ ਇਸ ਨੂੰ ਇਸ ਦੀ ਨਿਸ਼ਚਿਤ ਥਾਂ ਅਤੇ ਦਿਸ਼ਾ ਵਿੱਚ ਰੱਖਦੇ ਹੋ ਤਾਂ ਇਹ ਘਰ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰ ਦਿੰਦਾ ਹੈ। ਮੋਰ ਪੰਖ ਘਰ ਵਿੱਚ ਰੱਖਣ ਦੇ ਬਹੁਤ ਸਾਰੇ ਫਾਇਦੇ ਹਨ, ਪਰ ਧਨ ਸੰਪਤੀ ਦੇ ਆਕਰਸ਼ਣ ਲਈ ਇਸ ਦਾ ਸਭ ਤੋਂ ਵੱਧ ਉਪਯੋਗ ਕੀਤਾ ਜਾਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਤੰਗੀ ਹੈ, ਧਨ ਦਾ ਖਰਚ ਜ਼ਿਆਦਾ ਹੁੰਦਾ ਹੈ ਜਾਂ ਘਰ ਵਿੱਚ ਪੈਸਾ ਨਹੀਂ ਆਉਂਦਾ ਹੈ, ਤਾਂ ਤੁਸੀਂ ਆਪਣੇ ਘਰ ਮੋਰ ਪੰਖ ਜ਼ਰੂਰ ਲਿਆਓ ਅਤੇ ਇਸ ਨੂੰ ਸਹੀ ਦਿਸ਼ਾ ਵਿੱਚ ਸਥਾਪਿਤ ਕਰੋ। ਇਹ ਨਿਸ਼ਚਿਤ ਹੀ ਤੁਹਾਡੇ ਧਨ ਵਿੱਚ ਵਾਧਾ ਕਰੇਗਾ। vastu Shastra ਵਿੱਚ ਘਰ ਵਿੱਚ ਕਿੰਨੇ ਮੋਰ ਪੰਖ ਰੱਖਣੇ ਚਾਹੀਦੇ ਹਨ, ਇਸ ਦਾ ਰਹੱਸ ਵੀ ਦੱਸਿਆ ਗਿਆ ਹੈ। ਆਓ ਜਾਣੀਏ ਮੋਰ ਪੰਖ ਨਾਲ ਜੁੜੇ ਮਹੱਤਵਪੂਰਨ ਵਾਸਤੂ ਨਿਯਮ। ਮੋਰ ਪੰਖ ਦਾ ਧਾਰਮਿਕ ਮਹੱਤਵ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਮੋਰ ਪੰਖ ਦੇ ਧਾਰਮਿਕ ਮਹੱਤਵ ਬਾਰੇ ਕਿ ਸਾਡੇ ਪ੍ਰਾਚੀਨ ਸ਼ਾਸਤਰਾਂ ਵਿੱਚ ਇਸ ਨੂੰ ਇੰਨਾ ਮਹੱਤਵ ਕਿਉਂ ਦਿੱਤਾ ਜਾਂਦਾ ਹੈ। ਚਮਤਕਾਰੀ ਯੰਤਰ। ਸਾਡੇ ਪ੍ਰਾਚੀਨ ਪੁਰਾਣਾਂ ਵਿੱਚ ਮੋਰ ਪੰਖ ਨੂੰ ਇੱਕ ਚਮਤਕਾਰੀ ਯੰਤਰ ਮੰਨਿਆ ਗਿਆ ਹੈ। ਇਸ ਦੀ ਵਰਤੋਂ ਕਈ ਪ੍ਰਕਾਰ ਦੀਆਂ ਤਾਂਤਰਿਕ ਕਿਰਿਆਵਾਂ ਵਿੱਚ ਵੀ ਕੀਤੀ ਜਾਂਦੀ ਹੈ, ਜਿਵੇਂ ਸੰਮੋਹਨ, ਸ਼ਤਰੂ ਨਾਸ਼ ਅਤੇ ਬੁਰੀਆਂ ਸ਼ਕਤੀਆਂ ਨੂੰ ਨਸ਼ਟ ਕਰਨਾ। ਗ੍ਰਹਾਂ ਦਾ ਪ੍ਰਭਾਵ। ਜਿੱਥੇ ਵੀ ਮੋਰ ਪੰਖ ਹੁੰਦਾ ਹੈ, ਉੱਥੇ ਨੌ ਗ੍ਰਹਾਂ ਦਾ ਅਸ਼ੁਭ ਪ੍ਰਭਾਵ ਨਹੀਂ ਪੈਂਦਾ। ਇਸ ਦੇ ਨਾਲ ਹੀ ਇਹ ਘਰ ਨੂੰ ਬੁਰੀਆਂ ਸ਼ਕਤੀਆਂ ਤੋਂ ਦੂਰ ਰੱਖਦਾ ਹੈ ਅਤੇ ਸੱਪ ਵਰਗੇ ਜ਼ਹਿਰੀਲੇ ਜਾਨਵਰ ਵੀ ਇਸ ਦੇ ਡਰੋਂ ਘਰ ਵਿੱਚ ਪ੍ਰਵੇਸ਼ ਨਹੀਂ ਕਰਦੇ। ਭਗਵਾਨ ਸ਼੍ਰੀ ਕ੍ਰਿਸ਼ਨ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਮੋਰ ਦੀ ਮਹਾਨਤਾ ਦਾ ਵਰਣਨ ਕੀਤਾ ਹੈ ਅਤੇ ਮੋਰ ਦੇ ਪੰਖ ਨੂੰ ਆਪਣੇ ਮੁਕਟ ਵਿੱਚ ਧਾਰਨ ਕਰਕੇ ਇਸ ਦੇ ਸ਼੍ਰੇਸ਼ਠ ਹੋਣ ਦਾ ਪ੍ਰਮਾਣ ਦਿੱਤਾ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਮੋਰ ਸ਼ਾਂਤੀ, ਪ੍ਰੇਮ, ਸੁੱਖ, ਖੁਸ਼ਹਾਲੀ ਦਾ ਪ੍ਰਤੀਕ ਹੈ। ਮੋਰ ਦਾ ਪੰਖ ਮਨੁੱਖ ਦੀ ਹਰ ਪ੍ਰਕਾਰ ਦੀ ਨਕਾਰਾਤਮਕ ਸ਼ਕਤੀ ਤੋਂ ਰੱਖਿਆ ਕਰਦਾ ਹੈ।
ਦੇਵੀ ਦੇਵਤਿਆਂ ਦਾ ਪ੍ਰਤੀਕ। ਮੋਰ ਨੂੰ ਮਾਤਾ ਲਕਸ਼ਮੀ, ਦੇਵੀ ਸਰਸਵਤੀ, ਭਗਵਾਨ ਸ਼੍ਰੀ ਕ੍ਰਿਸ਼ਨ ਅਤੇ ਭਗਵਾਨ ਕਾਰਤਿਕੇਯ ਵਰਗੇ ਅਨੇਕਾਂ ਦੇਵੀ ਦੇਵਤਾ ਨੇ ਦੇ ਪ੍ਰਤੀਕ ਵਜੋਂ ਦਿਖਾਇਆ ਗਿਆ ਹੈ। ਮਾਤਾ ਲਕਸ਼ਮੀ ਨੂੰ ਮੋਰ ਪੰਖ ਬਹੁਤ ਪਿਆਰਾ ਹੈ। ਨਕਾਰਾਤਮਕ ਊਰਜਾ ਦੂਰ ਕਰਨ ਦੇ ਤਿੰਨ ਸਥਾਨ। ਦੋਸਤੋ, ਸਾਡਾ ਘਰ ਇੱਕ ਮੰਦਰ ਦੀ ਤਰ੍ਹਾਂ ਹੁੰਦਾ ਹੈ। ਜੇਕਰ ਇਸ ਵਿੱਚ ਰਹਿਣ ਵਾਲੇ ਮੈਂਬਰ ਰੋਜ਼ ਆਪਸ ਵਿੱਚ ਝਗੜਾ ਕਰਨ ਲੱਗਣ ਤਾਂ ਇਹ ਮੰਦਰ ਘੱਟ, ਯੁੱਧ ਦਾ ਮੈਦਾਨ ਜ਼ਿਆਦਾ ਲੱਗਣ ਲੱਗਦਾ ਹੈ। ਘਰ ਵਿੱਚ ਨਕਾਰਾਤਮਕ ਊਰਜਾ ਦੇ ਪ੍ਰਵੇਸ਼ ਕਾਰਨ ਝਗੜੇ ਹੋ ਸਕਦੇ ਹਨ। ਆਓ ਜਾਣਦੇ ਹਾਂ ਉਹ ਤਿੰਨ ਥਾਵਾਂ ਜਿੱਥੇ ਮੋਰ ਪੰਖ ਰੱਖਣ ਨਾਲ ਸਭ ਤੋਂ ਵੱਧ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ। ਨੰਬਰ ਇੱਕ, ਮੁੱਖ ਦਰਵਾਜ਼ੇ ਤੇ। ਘਰ ਵਿੱਚ ਕਿਸੇ ਵੀ ਪ੍ਰਕਾਰ ਦੀ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਰੋਕਣ ਲਈ ਤੁਸੀਂ ਆਪਣੇ ਮੁੱਖ ਦਰਵਾਜ਼ੇ ਦੇ ਉੱਪਰ ਭਗਵਾਨ ਗਣੇਸ਼ ਜੀ ਦੀ ਪ੍ਰਤਿਮਾ ਰੱਖੋ ਅਤੇ ਪ੍ਰਤਿਮਾ ਦੇ ਦੋਹਾਂ ਪਾਸੇ ਮੋਰ ਪੰਖ ਜ਼ਰੂਰ ਰੱਖੋ। ਜੇਕਰ ਤੁਹਾਡਾ ਮੁੱਖ ਦਰਵਾਜ਼ਾ ਵਾਸਤੂ ਸ਼ਾਸਤਰ ਦੇ ਨਿਯਮਾਂ ਦੇ ਵਿਰੁੱਧ ਹੈ ਤਾਂ ਤੁਸੀਂ ਮੁੱਖ ਦਰਵਾਜ਼ੇ ਤੇ ਤਿੰਨ ਮੋਰ ਪੰਖ ਰੱਖੋ। ਇਸ ਨਾਲ ਵਾਸਤੂ ਦੋਸ਼ ਖਤਮ ਹੋ ਜਾਣਗੇ। ਨੰਬਰ ਦੋ, ਤਿਜੋਰੀ ਜਾਂ ਧਨ ਵਾਲੀ ਥਾਂ ਤੇ। ਧਨ ਵਿੱਚ ਵਾਧਾ ਕਰਨ ਲਈ ਅਤੇ ਅਚਾਨਕ ਖਰਚਿਆਂ ਤੋਂ ਬਚਣ ਲਈ ਆਪਣੀ ਤਿਜੋਰੀ, ਜੋ ਕਿ ਪੱਛਮ ਦੀ ਕੰਧ ਨਾਲ ਲੱਗ ਕੇ ਅਤੇ ਪੂਰਬ ਵੱਲ ਮੂੰਹ ਕਰਕੇ ਰੱਖੀ ਹੋਵੇ, ਵਿੱਚ ਮਾਤਾ ਲਕਸ਼ਮੀ ਦੀ ਪੂਜਾ ਵਿੱਚ ਰੱਖਿਆ ਮੋਰ ਪੰਖ ਜ਼ਰੂਰ ਰੱਖੋ। ਇਸ ਨਾਲ ਸੁੱਖ ਖੁਸ਼ਹਾਲੀ ਆਉਂਦੀ ਹੈ ਅਤੇ ਧਨ ਦੀ ਕਮੀ ਮਹਿਸੂਸ ਨਹੀਂ ਹੁੰਦੀ। ਨੰਬਰ ਤਿੰਨ, ਅਗਨੀ ਕੋਣ ਦੱਖਣ ਪੂਰਬ ਦਿਸ਼ਾ ਵਿੱਚ। ਜੇਕਰ ਤੁਹਾਨੂੰ ਧਨ ਦੀ ਸਮੱਸਿਆ ਆ ਰਹੀ ਹੈ ਤਾਂ ਘਰ ਦੇ ਅਗਨੀ ਕੋਣ ਵਿੱਚ ਦੱਖਣ ਪੂਰਬ ਦਿਸ਼ਾ ਵਿੱਚ ਕਮਰ ਤੋਂ ਉੱਪਰ ਮੋਢੇ ਦੀ ਉਚਾਈ ਤੇ ਦੇ ਦੋ ਮੋਰ ਪੰਖ ਸ਼ੁਕਲ ਪੱਖ ਵਿੱਚ ਲਗਾਓ। ਜਲਦੀ ਹੀ ਧਨ ਪ੍ਰਾਪਤੀ ਦੇ ਨਵੇਂ ਮੌਕੇ ਮਿਲਣ ਲੱਗਣਗੇ। ਮੋਰ ਪੰਖ ਨਾਲ ਜੁੜੇ ਹੋਰ ਜ਼ਰੂਰੀ ਉਪਾਅ। ਨੰਬਰ ਇੱਕ, ਘਰੋਂ ਨਕਾਰਾਤਮਕਤਾ ਦੂਰ ਕਰਨ ਲਈ। ਨਕਾਰਾਤਮਕ ਊਰਜਾ ਨੂੰ ਬਾਹਰ ਕੱਢਣ ਲਈ ਤੁਸੀਂ ਤਿੰਨ ਮੋਰ ਪੰਖ ਲਓ ਅਤੇ ਉਸ ਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਨੇੜੇ ਹਵਾ ਵਿੱਚ ਜ਼ੋਰ-ਜ਼ੋਰ ਨਾਲ ਹਿਲਾਓ। ਰੋਜ਼ ਸਵੇਰੇ ਅਜਿਹਾ ਕਰਨ ਨਾਲ ਨਕਾਰਾਤਮਕ ਊਰਜਾ ਹੌਲੀ-ਹੌਲੀ ਖਤਮ ਹੋ ਜਾਵੇਗੀ।
ਨੰਬਰ ਦੋ, ਗ੍ਰਹਾਂ ਦੇ ਅਸ਼ੁਭ ਪ੍ਰਭਾਵ ਤੋਂ ਬਚਣ ਲਈ। ਜੇਕਰ ਘਰ ਦੇ ਮੈਂਬਰਾਂ ਤੇ ਗ੍ਰਹਾਂ ਦਾ ਅਸ਼ੁਭ ਪ੍ਰਭਾਵ ਹੈ ਤਾਂ ਮੋਰ ਪੰਖ ਲਓ ਅਤੇ ਉਸ ਤੇ ਗੰਗਾ ਜਲ ਜਾਂ ਸ਼ੁੱਧ ਜਲ ਦਾ ਛਿੜਕਾਅ ਕਰੋ। ਫਿਰ ਇਸ ਨੂੰ ਅਜਿਹੀ ਥਾਂ ਤੇ ਰੱਖੋ ਜਿੱਥੇ ਇਹ ਕਿਸੇ ਨੂੰ ਦਿਖਾਈ ਨਾ ਦੇਵੇ। ਇਸ ਨਾਲ ਗ੍ਰਹਿ ਸ਼ਾਂਤ ਹੋਣ ਵਿੱਚ ਮਦਦ ਮਿਲਦੀ ਹੈ। ਨੰਬਰ ਤਿੰਨ, ਬੁਰੀ ਨਜ਼ਰ ਤੋਂ ਬਚਣ ਲਈ। ਜੇਕਰ ਘਰ ਦੇ ਕਿਸੇ ਮੈਂਬਰ ਜਾਂ ਬੱਚੇ ਨੂੰ ਬੁਰੀ ਨਜ਼ਰ ਲੱਗੀ ਹੈ ਤਾਂ ਸੌਂਦੇ ਸਮੇਂ ਉਸ ਵਿਅਕਤੀ ਦੇ ਸਿਰਹਾਣੇ ਦੇ ਹੇਠਾਂ ਮੋਰ ਪੰਖ ਰੱਖੋ। ਦੂਜੇ ਦਿਨ ਇਸ ਨੂੰ ਕਿਸੇ ਵਗਦੇ ਜਲ ਵਿੱਚ ਜਾਂ ਖੂਹ ਵਿੱਚ ਪਾ ਦਿਓ। ਇਸ ਨਾਲ ਬੁਰੀ ਨਜ਼ਰ ਉਤਰ ਜਾਂਦੀ ਹੈ। ਨੰਬਰ ਚਾਰ, ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਲਈ। ਜੇਕਰ ਕੋਈ ਦੁਸ਼ਮਣ ਜਾਣ ਬੁੱਝ ਕੇ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ ਤਾਂ ਮੰਗਲਵਾਰ ਦੇ ਦਿਨ ਹਨੂੰਮਾਨ ਜੀ ਦੇ ਮੱਥੇ ਦਾ ਸੰਧੂਰ ਮੋਰ ਪੰਖ ਤੇ ਲਗਾਓ। ਸਵੇਰ ਦੇ ਸਮੇਂ ਬਿਨਾਂ ਨਹਾਏ ਹੀ ਇਸ ਨੂੰ ਵਗਦੇ ਜਲ ਪ੍ਰਵਾਹ ਜਾਂ ਖੂਹ ਵਿੱਚ ਪਾ ਦਿਓ। ਨੰਬਰ ਪੰਜ, ਮਨ ਚਾਹਿਆ ਫਲ ਪ੍ਰਾਪਤ ਕਰਨ ਲਈ। ਮਨ ਦੀ ਕੋਈ ਇੱਛਾ ਪੂਰੀ ਕਰਨ ਲਈ ਤੁਸੀਂ ਰਾਧਾ ਕ੍ਰਿਸ਼ਨ ਦੇ ਮੰਦਿਰ ਵਿੱਚ ਜਾ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਮੋਰ ਪੰਖ ਚੜਾਓ ਜਾਂ ਘਰ ਵਿੱਚ ਹੀ ਸ਼੍ਰੀ ਕ੍ਰਿਸ਼ਨ ਦੀ ਮੂਰਤੀ ਤੇ ਮੋਰ ਪੰਖ ਲਗਾਓ ਅਤੇ ਆਪਣੀ ਇੱਛਾ ਉਹਨਾਂ ਦੇ ਸਾਹਮਣੇ ਪ੍ਰਗਟ ਕਰੋ। ਨੰਬਰ ਛੇ, ਪਤੀ ਪਤਨੀ ਵਿੱਚ ਪ੍ਰੇਮ ਵਧਾਉਣ ਲਈ। ਜੇਕਰ ਪਤੀ ਪਤਨੀ ਤਣਾਅ ਵਿੱਚ ਰਹਿੰਦੇ ਹਨ ਤਾਂ ਉਹਨਾਂ ਦੇ ਬੈੱਡਰੂਮ ਵਿੱਚ ਦੱਖਣ ਪੂਰਬ ਦੀ ਦਿਸ਼ਾ ਵਿੱਚ ਮੋਰ ਪੰਖ ਰੱਖ ਦੇਣਾ ਚਾਹੀਦਾ ਹੈ। ਇਸ ਨਾਲ ਦੋਹਾਂ ਵਿੱਚ ਪ੍ਰੇਮ ਵਧੇਗਾ ਅਤੇ ਆਪਸੀ ਮਨਮੁਟਾਵ ਘੱਟ ਹੋਵੇਗਾ। ਨੰਬਰ ਸੱਤ, ਆਕਰਸ਼ਣ ਤੇ ਸਕਾਰਾਤਮਕਤਾ ਲਈ। ਤੁਸੀਂ ਕਿਸੇ ਵੀ ਸ਼ੁਭ ਦਿਨ ਮੋਰ ਦਾ ਇੱਕ ਪੰਖ ਲੈ ਕੇ ਘਰ ਦੇ ਕਿਸੇ ਅਜਿਹੇ ਸਥਾਨ ਤੇ ਰੱਖੋ ਜਿੱਥੇ ਆਉਣ ਜਾਣ ਵਾਲੇ ਲੋਕਾਂ ਦੀ ਨਜ਼ਰ ਸਭ ਤੋਂ ਜ਼ਿਆਦਾ ਪੈਂਦੀ ਹੈ। ਮੋਰ ਦਾ ਪੰਖ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ ਅਤੇ ਘਰ ਦੇ ਮੈਂਬਰਾਂ ਦੇ ਜੀਵਨ ਵਿੱਚ ਸੁੱਖ ਅਤੇ ਸਮਰਿੱਧੀ ਲਿਆਉਂਦਾ ਹੈ। ਦੋਸਤੋ, ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।